Gwandan inj dian nahi hundiya ਜਿੱਦਾਂ ਦੀਆਂ ਲੋਕ ਵੀਡੀਓ 'ਚ ਬਣਾ ਬਣਾ ਕੇ ਪੇਸ਼ ਕਰਦੇ। ਤੁਸੀਂ ਦੇਖਿਆ ਹੋਣਾ ਕਿ ਕੁਝ ਲੋਕ, ਬੇਸ਼ਰਮ ਲੋਕ, ਆਪਣੇ ਘਰ ਵਾਲੇ ਨਾਲ ਬੜੀ ਤਰ੍ਹਾਂ ਦੇ ਹਾਸੇ ਮਜ਼ਾਕ ਦੀਆਂ ਵੀਡੀਓ ਬਣਾ ਕੇ ਪੇਸ਼ ਕਰਨਗੇ। ਆਹ ਵੇਖੋ ਜੀ, ਆਹ ਗਵਾਂਢਣ ਨਾ ਚਲੀ ਗਈ, ਗਵਾਂਢਣ ਨੇ ਇੰਜ ਦੇ ਕੱਪੜੇ ਪਾਏ, ਗਵਾਂਢਣ ਫਲਾਣੇ ਨਾਲ ਭੱਜ ਗਈ, ਗਵਾਂਢਣ ਨੇ ਆਹ ਕਰਤਾ, ਗਵਾਂਢਣ ਦਾ ਫੋਨ ਆ ਗਿਆ, ਗਵਾਂਢਣ ਦੀ ਉਹ ਕਰਤਾ। ਕੀ ਇਹ ਕਹਿਣਾ ਸ਼ਬਦ, ਇੰਜ ਦੀਆਂ ਵੀਡੀਓ ਬਣਾਉਣੀਆਂ ਸਾਡੇ ਸਮਾਜ ਲਈ ਚੰਗੀ ਗੱਲ ਹੈ ਕਿ ਬੁਰੀ ਗੱਲ ਹੈ? ਵੇਖੋ, ਆਂਢੀ ਗੁਆਂਢੀ ਤਾਂ ਸਾਡੇ ਭੈਣ ਭਰਾ ਹੁੰਦੇ ਨੇ, ਆਪਣੇ ਚਾਚੇ ਤਾਏ, ਰਿਸ਼ਤੇਦਾਰ, ਭਾਵੇਂ ਉਹ ਪਿੰਡ 'ਚ ਰਹਿੰਦੇ ਹੋਣ, ਭਾਵੇਂ ਕਸਬੇ 'ਚ, ਭਾਵੇਂ ਸ਼ਹਿਰ 'ਚ ਰਹਿੰਦੇ ਹੋਣ, ਆਂਢੀ ਗੁਆਂਢੀ ਸਾਡੇ ਲਈ ਭੈਣ ਭਰਾਵਾਂ ਵਰਗੇ ਹੀ ਹੁੰਦੇ ਨੇ, ਰੱਬ ਵਰਗੇ ਹੀ ਹੁੰਦੇ ਨੇ, ਕਿਉਂਕਿ ਸਾਨੂੰ ਸਭ ਤੋਂ ਪਹਿਲਾਂ ਸਾਡੇ ਦੁੱਖ ਸੁੱਖ ਦੇ ਵਿੱਚ ਆਂਢੀ ਗੁਆਂਢੀ ਹੀ ਖਲੋਂਦੇ ਨੇ ਆ ਕੇ, ਚਾਹੇ ਉਹ ਮਰਦ ਹੋਣ, ਚਾਹੇ ਔਰਤਾਂ ਹੋਣ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ। ਪਰ ਅੱਜ ਕੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਟ੍ਰੈਂਡ ਕਿ ਗਵਾਂਢਣ ਨੂੰ ਭੰਡਿਆ ਜਾ ਰਿਹਾ, ਗਵਾਂਢਣ ਨੂੰ ਏਡਾ ਬੁਰਾ ਵਿਖਾਇਆ ਜਾ ਰਿਹਾ ਕਿ ਉਹਨੂੰ ਮਤਲਬ ਕਰੈਕਟਰਲੈਸ ਸ਼ਾਮਲ ਕੀਤਾ ਜਾ ਰਿਹਾ ਕਿ ਗਵਾਂਢਣ ਜਿਹੜੀਆਂ ਨੇ ਉਹ ਬਹੁਤ ਸਾਰੀਆਂ ਕਰੈਕਟਰਲੈਸ ਹੁੰਦੀਆਂ ਨੇ। ਕੀ ਔਰਤਾਂ ਨੂੰ ਇਸ ਵਿਸ਼ੇ ਤੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਕਿ ਕਿਉਂ ਅਸੀਂ ਇਸ ਬੁਰਾਈ ਨੂੰ ਜਨਮ ਦੇਣ ਡੇ ਨੇ? ਜਿਹੜੀਆਂ ਲੋਕਾਂ ਨੇ ਇਹੋ ਜਿਹੀਆਂ ਵੀਡੀਓ ਬਣਾਉਂਦੇ ਨੇ, ਮੈਂ ਸਮਝਦਾ ਉਹਨਾਂ ਤੇ ਪਰਚਾ ਰਜਿਸਟਰਡ ਹੋਣਾ ਚਾਹੀਦਾ ਵੀ ਤੂੰ ਕੀ ਸਾਬਤ ਕਰਨਾ ਚਾਹੁੰਦਾ ਹੈ। ਮੰਨ ਲਓ ਕਿ ਉਹਨਾਂ ਦੇ ਮੁਹੱਲੇ 'ਚ ਕੋਈ ਰਹਿੰਦਾ ਹੋਵੇ, ਔਰਤਾਂ ਰਹਿੰਦੀਆਂ ਹੋਣ, ਅਚਾਨਕ ਕਿਸੇ ਵੇਲੇ ਕੋਈ ਕੰਮ ਪੈ ਸਕਦਾ, ਕਿਸੇ ਵੇਲੇ ਚੀਜ਼ ਪੈਸਿਆਂ ਦੀ ਲੋੜ ਪੈ ਸਕਦੀ, ਗੱਡੀ ਦੀ ਲੋੜ ਪੈ ਸਕਦੀ, ਕੋਈ ਦੁੱਖ ਸੁੱਖ ਵਿੱਚ ਆਉਣ ਜਾਣ ਦੀ ਲੋੜ ਪੈ ਸਕਦੀ। ਜੇ ਕੋਈ ਆਂਢਣ ਗੁਆਂਢਣ ਕਿਸੇ ਦੇ ਘਰ ਚਲ ਗਈ ਤੇ ਉਹਨੂੰ ਆਪਾਂ ਬੁਰਾ ਕਵਾਂਗੇ ਕਿ ਇਹ ਬੁਰੀ ਹੋ ਗਈ, ਇਹ ਤੇ ਬਹੁਤ ਹੀ ਸ਼ਰਮ ਵਾਲੀ ਤੇ ਦੁੱਖ ਵਾਲੀ ਗੱਲ ਹੋ ਗਈ ਨਾ। ਕਿੱਡੀ ਸੋਚ ਨੀਵੀਂ ਕਰ ਦਿੱਤੀ ਗਈ ਆ। ਆਂਢੀ ਗੁਆਂਢੀ ਤਾਂ ਸਾਡੇ ਲਈ ਰੱਬ ਵਰਗੇ ਨੇ, ਭੈਣ ਭਰਾ ਹੁੰਦੇ ਨੇ। ਮੈਂ ਸਮਝਦਾ ਕਿ ਇਹਦੇ ਪ੍ਰਤੀ ਸਾਨੂੰ ਸੋਚਣਾ ਚਾਹੀਦਾ, ਗੰਭੀਰ ਹੋਣਾ ਚਾਹੀਦਾ। ਇਹ ਕੋਈ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈ ਕਿ ਇਹਨੂੰ ਹਾਸੇ 'ਚ ਲੈ ਲਿਆ ਵੀ ਚੱਲ ਕੋਈ ਗੱਲ ਨਹੀਂ। ਹੁਣ ਜੇ ਕੱਲ੍ਹ ਨੂੰ ਕੋਈ ਮਤਲਬ ਬੰਦਿਆਂ ਬੰਦਿਆਂ ਤੇ ਵੀ ਵੀਡੀਓ ਬਣਨ ਲੱਗ ਪੈਣੀ ਹੈ, ਬੰਦਾ ਫਲਾਣੇ ਦੇ ਘਰ ਆ ਗਿਆ, ਜੇ ਬੰਦਾ ਹੀ ਆਪਣੀ ਔਰਤ ਨੂੰ ਕਹਿਣ ਲੱਗ ਪਵੇ, "ਤੈਨੂੰ ਬੜੇ ਗਵਾਂਢੀ ਦਾ ਫੋਨ ਆਉਂਦਾ," ਤਾਂ ਫਿਰ ਕੀ ਹੋਏਗਾ? ਇਹਦਾ ਅਰਥ ਕੀ ਨਿਕਲੇਗਾ? ਕਿੱਡਾ ਬੁਰਾ ਅਰਥ ਹੋਏਗਾ। ਮੈਂ ਸਮਝਦਾ ਕਿ ਸਾਨੂੰ ਇਹੋ ਜਿਹੀਆਂ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ, ਸਾਨੂੰ ਚੰਗੀਆਂ ਵੀਡੀਓਜ਼, ਕਿਉਂਕਿ ਜੇ ਅਸੀਂ ਸਮਾਜ ਨੂੰ ਬਿਹਤਰ ਬਣਾਉਣਾ ਤੇ ਸਾਨੂੰ ਚੰਗੀਆਂ ਵੀਡੀਓਜ਼ ਬਣਾਉਣੀਆਂ ਚਾਹੀਦੀਆਂ ਨੇ, ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਚੰਗੀ ਸੇਧ ਦੇ ਸਕੇ, ਸਾਡੇ ਬੱਚੇ ਫਖਰ ਕਰਨ ਕਿ ਸਾਡੇ ਮਾਂ-ਬਾਪ ਨੇ ਕੋਈ ਚੰਗੀ ਕਦੀ ਵੀਡੀਓ ਬਣਾਈਆਂ ਸੀ, ਉਹਦੇ ਨਾਲ ਸਾਨੂੰ ਵੀ ਫਾਇਦਾ ਹੋਇਆ, ਸਾਡੇ ਸਮਾਜ ਨੂੰ ਵੀ ਫਾਇਦਾ ਹੋਇਆ। ਇਸ ਵਿਸ਼ੇ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਚੰਗੀਆਂ ਵੀਡੀਓਜ਼ ਬਣਾਉਣੀਆਂ ਚਾਹੀਦੀਆਂ। ਇਹ ਨਹੀਂ ਕਿ ਗਵਾਂਢਣ ਕਰੈਕਟਰਲੈਸ ਨੇ, ਇੱਦਾਂ ਦੀਆਂ ਨਹੀਂ ਗਵਾਂਢਣਾਂ ਹੁੰਦੀਆਂ ਕਿ ਉਹ ਲੋਕਾਂ ਦੇ ਮਗਰੇ, ਬੰਦਿਆਂ ਦੇ ਮਗਰ ਹੀ ਤੁਰੀਆਂ ਫਿਰਦੀਆਂ, ਬੰਦਿਆਂ ਨੂੰ ਇੱਕ ਫੋਨ ਵਿਖਾਉਂਦੀਆਂ ਫਿਰਦੀਆਂ, ਕੱਪੜੇ ਵਿਖਾਉਂਦੀਆਂ ਫਿਰਦੀਆਂ, ਉਹਨਾਂ ਨਾਲ ਸ਼ਾਪਿੰਗ ਕਰਦੀਆਂ ਫਿਰਦੀਆਂ। ਹਾਂ, ਇੱਕਾ ਦੁੱਕਾ ਕੇਸ ਕਿਤੇ ਹੋ ਸਕਦਾ, ਕਿਉਂਕਿ ਹਰ ਵਰਗ ਦੇ ਵਿੱਚ ਬੁਰੀ ਆਦਤ ਹੁੰਦੀ ਹੈ, ਇੱਕਾ ਦੁੱਕਾ ਕੇਸ। ਲੇਕਿਨ ਬਹੁਤ ਸਾਰੇ ਲੋਕ ਜਿਹੜੇ ਚੰਗੇ ਹੁੰਦੇ ਨੇ, ਕਿਰਦਾਰ ਦੇ ਉੱਚੇ ਹੁੰਦੇ ਨੇ।
ਕਿਉਂਕਿ ਅਸੀਂ ਸਮਝਦੇ ਹਾਂ ਕਿ ਜੇ ਅਸੀਂ ਸਮਾਜ ਲਈ ਚੰਗਾ ਕਰਾਂਗੇ, ਚੰਗੀ ਸੋਚ ਰੱਖਾਂਗੇ ਤੇ ਸਾਡਾ ਸਮਾਜ ਬਿਹਤਰ ਬਣੇਗਾ। ਜੇ ਅਸੀਂ ਸਮਾਜ ਨੂੰ ਬੇੜਾ ਗਰਕ ਕਰਨ ਵਾਲੀਆਂ ਵੀਡੀਓਜ਼ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਵਾਂਗੇ ਤੇ ਸਾਡਾ ਸਮਾਜ ਗਲਤ ਰਾਹ ਤੇ ਚੱਲ ਪਵੇਗਾ। ਉਹਦੇ ਦੋਸ਼ੀ ਵੇਖਣ ਵਾਲੇ ਵੀ ਤੇ ਬਣਾਉਣ ਵਾਲੇ ਵੀ ਹੋਣਗੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਜਿਹੜਾ ਕੋਈ ਇਹੋ ਜਿਹੀ ਵੀਡੀਓਜ਼ ਬਣਾਉਂਦਾ ਆ Gwandan ਨੂੰ ਲੈ ਕੇ ਕਿ ਉਹ Gwandan ਦਾ ਤੈਨੂੰ ਮੈਸੇਜ ਆ ਗਿਆ, Gwandan ਦਾ ਫੋਨ ਆ ਗਿਆ, ਉਹੋ ਜਿਹੀ ਵੀਡੀਓ ਤੇ ਬਣਾਉਣ ਵਾਲੇ ਤੇ ਪਰਚਾ ਰਜਿਸਟਰਡ ਹੋਣਾ ਚਾਹੀਦਾ ਤਾਂ ਕਿ ਇਸ ਬੁਰਾਈ ਨੂੰ ਰੋਕਿਆ ਜਾ ਸਕੇ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।